ਇਸ ਮਸ਼ੀਨ ਨਾਲ ਕੀ ਹੈ ਕਿ ਉਹ ਦੋਨੋਂ ਚੀਜ਼ਾਂ ਬਹੁਤ ਜ਼ਿਆਦਾ ਘਟ ਜਾਂਦੀਆਂ। ਤੁਸੀਂ ਸਿੱਧੀ ਲਾਈਨਾਂ 'ਚ ਬਿਜਾਈ ਹੁੰਦੀ ਹੈ, ਕੋਈ ਓਵਰਲੈਪਿੰਗ ਨਹੀਂ ਹੁੰਦੀ, ਕੋਈ ਉਹਦੇ ਕਿਸੇ ਤਰ੍ਹਾਂ ਦੀ ਜਿਹੜੀ ਹੈ ਮਿਸਿੰਗ ਨਹੀਂ ਹੁੰਦੀ ਤੇ ਟਰੈਕਟਰ ਜਿਹੜਾ ਹੈ ਆਪਣੇ ਆਪ ਚੱਲਦਾ ਹੈ। ਕੋਆਰਡੀਨੇਟਸ ਜਿਹੜੇ ਹੈ ਉਹਦੇ ਫੀਡਡ ਨੇ ਫੀਲਡ ਦੇ ਆਪਣੇ ਕੋਲ ਤੇ ਉਹ ਸਾਰਾ ਕੰਮ ਕਿਸਾਨ ਦੀ ਉਹ ਟੈਨਸ਼ਨ ਨਹੀਂ ਰਹਿ ਜਾਂਦੀ ਡਰਾਈਵਰ ਦੀ ਕਿ ਮੈਂ ਸਟੀਅਰਿੰਗ ਨੂੰ ਕੰਟਰੋਲ ਕਰਨਾ, ਉਹ ਬਾਕੀ ਕੰਮਾਂ ਤੇ ਆਪਣਾ ਧਿਆਨ ਦੇ ਸਕਦਾ। G N S S based auto steering. So G N S S ਤੋਂ ਜਿਵੇਂ ਭਾਵ ਹੁੰਦਾ ਹੈ ਕਿ ਜੀ ਇਹ ਸੈਟੇਲਾਈਟ ਕੋਆਰਡੀਨੇਟ ਬੇਸਡ ਹੈ। ਇਹਦੇ 'ਚ ਸਾਰੇ ਜਿਹੜੇ ਹੈ ਸੈਟੇਲਾਈਟਸ ਦਾ ਸਿਗਨਲ ਹੈ ਰਿਸੀਵ ਕਰੇਗਾ, ਉਹਦੇ ਹਿਸਾਬ ਨਾਲ ਇਹਨੂੰ ਕੋਆਰਡੀਨੇਟਸ ਦੇ ਆਪਣੇ ਪਤਾ ਲੱਗ ਜਾਂਦੇ ਹੈ। ਇਸ ਤੋਂ ਬਾਅਦ ਆਟੋ ਸਟੀਅਰਿੰਗ, ਮਤਲਬ ਕਿ ਸਟੀਅਰਿੰਗ ਤੇ ਹੁਣ ਕਿਸਾਨ ਭਰਾ ਨੂੰ ਜ਼ੋਰ ਦੇਣ ਦਾ ਲੋੜ ਨਹੀਂ, ਉਹ ਆਪਣੀ ਸੀਟ ਤੇ ਬੈਠ ਕੇ ਸਿਰਫ ਉਹ ਦੇਖੇ ਕਿ ਮੇਰੀ ਮਸ਼ੀਨ ਸਹੀ ਚੱਲ ਰਹੀ ਹੈ, ਉਹਦੀ ਡੂੰਘਾਈ ਠੀਕ ਲੱਗ ਰਹੀ ਹੈ।
ਜਿਹੜਾ ਅਸੀਂ ਟਰੈਕਟਰ ਬਣਾਇਆ, ਇਹ ਭਾਰਤ ਦਾ ਸਭ ਤੋਂ ਪਹਿਲਾ ਟਰੈਕਟਰ ਹੈ ਜਿਹੜਾ ਅਸੀਂ ਕਿਸਾਨਾਂ ਨੂੰ ਦੇਣ ਜਾ ਰਹੇ ਹਾਂ। ਔਰ ਤੁਹਾਡੇ ਸਾਹਮਣੇ ਦੇਖੋ, ਉਹਨੇ ਇੱਕ ਖੇਤ ਜਿਹੜਾ ਵਾ ਉਹ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਉਹਨੂੰ ਵਾਹਿਆ ਔਰ ਕੋਈ ਪਾੜਾ ਨਹੀਂ ਛੱਡਿਆ। ਔਰ ਇਹਦੇ ਵਿੱਚ ਰਿਸੋਰਸਜ ਤੇ ਟਾਈਮ ਬਹੁਤ ਜ਼ਿਆਦਾ ਜਿਹੜਾ ਵਾ ਉਹ ਘੱਟ ਲੱਗਦਾ। ਔਰ ਤੁਸੀਂ ਉਹਦੀ ਪ੍ਰੋਗਰਾਮਿੰਗ ਕਰਕੇ, ਸੈਟੇਲਾਈਟ ਸਿਸਟਮ ਫਿੱਟ ਕਰਕੇ ਉਸ ਤੋਂ ਬਾਅਦ ਤੁਸੀਂ ਛੱਡ ਦੇਣਾ ਔਰ ਟਰੈਕਟਰ ਨੇ ਪੂਰਾ ਖੇਤ ਵਾਹ ਕੇ ਤੇ ਆ ਕੇ ਤੁਹਾਡੇ ਕੋਲ ਖਲੋ ਜਾਣਾ। ਤੁਸੀਂ ਦੇਖਿਆ ਕਿੰਨਾ ਵਧੀਆ ਔਰ ਚੰਗਾ ਜਿਹੜਾ ਇਹ ਤੁਸੀਂ ਨਜ਼ਾਰਾ ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਖੇਤਾਂ ਦੇ ਵਿੱਚ ਦੇਖਿਆ। ਬਿਲਕੁਲ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ। ਔਰ ਜਿਹੜੀ ਅੱਜ ਟੈਕਨੋਲੋਜੀ ਆ ਡਰਾਈਵਰਲੈਸ ਜਾਂ ਕਹੋ ਕਿ ਸਟੀਅਰਿੰਗ ਲੈਸ ਜਿਹੜਾ ਅਸੀਂ ਟਰੈਕਟਰ ਬਣਾਇਆ, ਇਹ ਭਾਰਤ ਦਾ ਸਭ ਤੋਂ ਪਹਿਲਾ ਟਰੈਕਟਰ ਹੈ ਜਿਹੜਾ ਅਸੀਂ ਕਿਸਾਨਾਂ ਨੂੰ ਦੇਣ ਜਾ ਰਹੇ ਹਾਂ। ਔਰ ਤੁਹਾਡੇ ਸਾਹਮਣੇ ਦੇਖੋ, ਉਹਨੇ ਇੱਕ ਖੇਤ ਜਿਹੜਾ ਵਾ ਉਹ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਉਹਨੂੰ ਵਾਹਿਆ ਔਰ ਕੋਈ ਪਾੜਾ ਨਹੀਂ ਛੱਡਿਆ। ਔਰ ਇਹਦੇ ਵਿੱਚ ਰਿਸੋਰਸਜ ਤੇ ਟਾਈਮ ਬਹੁਤ ਜ਼ਿਆਦਾ ਜਿਹੜਾ ਵਾ ਉਹ ਘੱਟ ਲੱਗਦਾ। ਔਰ ਤੁਸੀਂ ਉਹਦੀ ਪ੍ਰੋਗਰਾਮਿੰਗ ਕਰਕੇ, ਸੈਟੇਲਾਈਟ ਸਿਸਟਮ ਫਿੱਟ ਕਰਕੇ ਉਸ ਤੋਂ ਬਾਅਦ ਤੁਸੀਂ ਛੱਡ ਦੇਣਾ ਔਰ ਟਰੈਕਟਰ ਨੇ ਪੂਰਾ ਖੇਤ ਵਾਹ ਕੇ ਤੇ ਆ ਕੇ ਤੁਹਾਡੇ ਕੋਲ ਖਲੋ ਜਾਣਾ। ਤੁਸੀਂ ਦੇਖਿਆ ਕਿੰਨਾ ਵਧੀਆ ਔਰ ਚੰਗਾ ਜਿਹੜਾ ਇਹ ਤੁਸੀਂ ਨਜ਼ਾਰਾ ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਖੇਤਾਂ ਦੇ ਵਿੱਚ ਦੇਖਿਆ। ਮੈਂ ਸਮਝਣਾ ਕਿ ਕੋਈ ਇਹਦੇ ਨਾਲ ਓਵਰਲੈਪਿੰਗ ਨਹੀਂ, ਜਿਹਦੇ ਨਾਲ ਇੱਕ ਤਾਂ ਵੇਖੋ ਡੀਜ਼ਲ ਬਚਿਆ, ਦੂਸਰਾ ਟਾਈਮਿੰਗ ਬਚੀ, ਇੱਕ ਤੁਸੀਂ ਫਿਟਿੰਗ ਕਰਕੇ ਉਹਦੇ ਉੱਤੇ ਤੇ ਕਿੱਡਾ ਵਧੀਆ ਉਹ ਤੁਹਾਡੇ ਸਾਹਮਣੇ ਵੇਖੋ ਚੱਲਿਆ। ਨੰਬਰ ਦੋ ਵੀ ਕੋਈ ਵੀ ਉਹਨੇ ਕਿਤੇ ਹੱਲ ਡੂੰਘਾ ਨਹੀਂ ਤੇ ਕਿਤੇ ਉੱਪਰ ਨਹੀਂ, ਬਿਲਕੁਲ ਉਹਨੇ ਬਰਾਬਰ ਦਾ ਜਿਹੜਾ ਵਾ ਉਹਨੇ ਹਲ ਵਾਹ ਦੇਣਾ, ਜਿਹੜੀ ਕਿ ਇੱਕ ਬੜੀ ਵੱਡੀ ਮੁਸ਼ਕਲ ਹੁੰਦੀ ਸੀ ਲੋਕਾਂ ਵਾਸਤੇ।
ਜ਼ੀਰੋ।
ਅੱਜ ਨਾ ਉਹਨਾਂ ਨੂੰ ਟਰੈਕਟਰ ਤੇ ਚੜ੍ਹ ਕੇ ਘੱਟਾ ਫੱਕਣ ਦੀ ਲੋੜ ਆ, ਬਸ ਪ੍ਰੋਗਰਾਮ ਫਿੱਟ ਕੀਤਾ ਤੇ ਉਸ ਤੋਂ ਬਾਅਦ ਉਹ ਥੱਲੇ ਆ।
ਅੱਛਾ ਸਰ, ਡਾਇਰੈਕਸ਼ਨ ਕਿਵੇਂ ਦੇਖਦੇ ਆ ਚਾਰੋਂ ਦਿਸ਼ਾਵਾਂ ਦੇ ਵਿੱਚ ਜੀਪੀਐਸ ਸਿਸਟਮ?
ਇਹਦੇ ਵਿੱਚ ਜੀਪੀਐਸ ਸਿਸਟਮ ਲੱਗਾ ਹੋਇਆ ਜੀ, ਜਿਹਦੇ ਵਿੱਚ ਤਿੰਨੇ ਡਾਇਰੈਕਸ਼ਨ ਦਾ ਜੀਪੀਐਸ ਸਿਸਟਮ ਇਹਨਾਂ ਨੇ ਦੇ ਦੇਣਾ ਔਰ ਉੱਥੋਂ ਉੱਥੋਂ ਟਰੈਕਟਰ ਨੇ ਮੁੜਨਾ, ਕੋਈ ਉਹਨੂੰ ਦੱਸਣ ਦੀ ਲੋੜ ਨਹੀਂ, ਪੁੱਛਣ ਦੀ ਲੋੜ ਨਹੀਂ। ਟਰੈਕਟਰ ਵਗ ਗਿਆ ਤੇ ਤੁਹਾਡੇ ਕੋਲ ਆ ਕੇ ਉਹਨੇ ਖਲੋ ਜਾਣਾ ਭਈ ਅਗਲੇ ਖੇਤ ਵਾਲਾ ਕੀ ਪ੍ਰੋਗਰਾਮ ਆ। ਕਿ ਵੇਖੋ ਦੇਖੋ ਤੁਹਾਡੇ ਸਾਹਮਣੇ ਹੁਣ ਵਗਿਆ, ਮੈਨੂੰ ਲੱਗਦਾ ਕਿ ਵੀਹ ਕੁ ਮਿੰਟ ਦੇ ਵਿੱਚ ਇਹਨੇ ਸਾਰਾ ਖੇਤ ਵਾਹਤਾ।
ਸਰ, ਕਿੰਨਾ ਕੁ ਸਮਾਂ ਲੱਗਾ? ਕੀ ਲੱਗਦਾ ਕਿਸਾਨ ਵੱਡੀ ਗਿਣਤੀ 'ਚ?
ਨੌਜਵਾਨਾਂ ਲਈ ਲੱਗਦਾ ਕਿ ਵਧੀਆ ਓਪਰਚੁਨਿਟੀ, ਨੌਜਵਾਨ ਜਿਹੜੇ ਨੇ ਹੁਣ ਉਤਸ਼ਾਹਿਤ ਹੋਣਗੇ ਇਸ ਕਿੱਤੇ ਵੱਲ?
ਬਿਲਕੁਲ ਨੌਜਵਾਨ ਉਤਸ਼ਾਹਿਤ ਹੋਣਗੇ। ਨੌਜਵਾਨਾਂ ਨੂੰ ਇੱਕ ਆ ਪ੍ਰੋਗਰਾਮ ਕਰਨੀ ਆਉਂਦੀ ਆ ਜਦੋਂ ਉਹ। ਅੱਛਾ, ਇਹਦੇ ਵਿੱਚ ਹੋਰ ਵਧੀਆ ਕੋਈ ਟਰੈਕਟਰ ਨਵਾਂ ਲੈਣ ਦੀ ਲੋੜ ਨਹੀਂ, ਪੁਰਾਣੇ ਟਰੈਕਟਰ ਤੇ ਪ੍ਰੋਗਰਾਮ ਫਿੱਟ ਕਰਨੀ ਆ, ਉਹ ਲਾ ਕੇ ਤੇ ਤੁਸੀਂ ਜਿਹੜਾ ਵਾ ਖੇਤ ਛੱਡ ਸਕਦੇ ਹੋ।
ਕਿੰਨਾ ਕੁ ਬਜਟ ਹੈ ਜੀ? ਬਜਟ ਕਿੰਨਾ ਕੁ ਇਹਦਾ?
ਅੱਛਾ ਅੱਛਾ ਸਰ, ਕਿਸਾਨ ਮੇਲੇ 'ਚ ਤੁਸੀਂ ਦੱਸਿਆ ਕਿ ਇਹ ਕਿਸਾਨਾਂ ਨੂੰ ਅਸੀਂ ਇਹਦੇ ਵੱਲ ਮੋਟੀਵੇਟ ਕਰਾਂਗੇ।
ਹਾਂ, ਇਹ ਜਿਹੜਾ ਸਾਡਾ ਆਉਣ ਵਾਲਾ ਕਿਸਾਨ ਮੇਲਾ ਵਾ ਸਤੰਬਰ ਵਾਲਾ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਕਿਸਾਨਾਂ ਨੂੰ ਇਹ ਦਿਖਾਵਾਂਗੇ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਅੱਜ ਤੁਸੀਂ ਦੇਖਿਆ ਤੇ ਅੱਜ ਹੀ ਜਿਹੜਾ ਵਾ ਉਹਨੂੰ ਲਾ ਲਓ। ਪਹਿਲਾਂ ਉਹ ਸਾਡੇ ਤੁਹਾਡੇ ਮਾਧਿਅਮ ਰਾਹੀਂ ਇੱਥੇ ਆਉਣ, ਆਣ ਕੇ ਮੇਲੇ ਤੇ ਸਾਡਾ ਇਹ ਪ੍ਰੋਗਰਾਮ ਦੇਖਣ। ਦੇਖਣ ਤੋਂ ਬਾਅਦ ਫਿਰ ਜੇ ਉਹਨਾਂ ਨੂੰ ਚੰਗਾ ਲੱਗੇ, ਸਾਡੇ ਨਾਲ ਸਵਾਲ ਕਰਨ, ਜਵਾਬ ਕਰਨ ਵੀ ਕਿੰਨੇ ਕੁ ਦਾ ਆਉਂਦਾ ਜੀ, ਕੀ ਪੈਸੇ ਲੱਗਦੇ ਜੀ, ਕਿਵੇਂ ਮੈਂ ਲਾ ਸਕਦਾ ਕਿ ਨਹੀਂ ਲੱਗ ਸਕਦਾ। ਹੁਣ ਇੱਥੇ ਇੱਕੋ ਗੱਲ, ਇਹ ਤਾਂ ਨਹੀਂ ਕਿ ਇਕੱਲੀ ਵੀ ਉਹਨੇ ਆਪਣੇ ਚਾਰ ਖੇਤ ਹੀ ਵਾਹੁਣੇ ਆ, ਹੋ ਸਕਦਾ ਸਾਰੇ ਪਿੰਡ ਦੇ ਦੋ ਟਰੈਕਟਰ ਹੀ ਖੇਤ ਵਾਹ ਦੇਣ, ਕਿਉਂਕਿ ਟਰੈਕਟਰ ਤਾਂ ਜਿੰਨਾ ਚੱਲੇ ਓਨਾ ਚੰਗਾ, ਤੇ ਉਹ ਸਾਰੇ ਪਿੰਡ ਦੇ ਖੇਤ ਵੀ ਵਾਹ ਸਕਦਾ। ਉਹਨੇ ਪ੍ਰੋਗਰਾਮਿੰਗ ਕਰਕੇ ਆਪ ਖੇਤਾਂ ਦੇ ਵਿੱਚ ਬਹਿ ਜਾਣ, ਆਣ ਕੇ ਬਾਹਰ ਬਹਿ ਜਾਣਾ।
ਵਧੀਆ ਪੈਸੇ ਵੀ ਕਮਾ ਸਕਦੇ ਨਾਲ ਦੇ ਕਿਸਾਨ।
ਬਹੁਤ ਵਧੀਆ ਪੈਸੇ ਕਮਾਏ, ਬੜੀ ਵਧੀਆ ਤੁਸੀਂ ਗੱਲ ਕੀਤੀ, ਚੰਗੇ ਉਹ ਪੈਸੇ ਤੇ ਚੋਖਾ ਮੁਨਾਫਾ ਇਹ ਚੋਂ ਕਮਾ ਸਕਦੇ।
ਅਸੀਮ ਵਰਮਾ ਹੈ ਜੀ, ਮੈਂ ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ Department of Farm Machinery and Power Engineering 'ਚ ਸਾਇੰਟਿਸਟ ਦੇ ਪਦ ਤੇ ਕੰਮ ਕਰ ਰਿਹਾ ਜੀ। ਸੋ ਨਵੀਂ ਟੈਕਨੋਲੋਜੀ, ਹਾਂਜੀ, ਅੱਜ ਜਿਹੜੀ ਨਵੀਂ ਟੈਕਨੋਲੋਜੀ ਤੁਹਾਨੂੰ ਦਿਖਾਉਣ ਲਈ ਲਿਆਇਆ ਜੀ, ਇਹ ਹੈਗੀ ਜੀ G N S based auto steering system for tractors, G N S S based auto steering. So G N S S ਤੋਂ ਜਿਵੇਂ ਭਾਵ ਹੁੰਦਾ ਹੈ ਕਿ ਜੀ ਇਹ ਸੈਟੇਲਾਈਟ ਕੋਆਰਡੀਨੇਟ ਬੇਸਡ ਹੈ। ਇਹਦੇ 'ਚ ਸਾਰੇ ਜਿਹੜੇ ਹੈ ਸੈਟੇਲਾਈਟਸ ਦਾ ਸਿਗਨਲ ਹੈ ਰਿਸੀਵ ਕਰੇਗਾ, ਉਹਦੇ ਹਿਸਾਬ ਨਾਲ ਇਹਨੂੰ ਕੋਆਰਡੀਨੇਟਸ ਦੇ ਆਪਣੇ ਪਤਾ ਲੱਗ ਜਾਂਦੇ ਹੈ। ਇਸ ਤੋਂ ਬਾਅਦ ਆਟੋ ਸਟੀਅਰਿੰਗ, ਮਤਲਬ ਕਿ ਸਟੀਅਰਿੰਗ ਤੇ ਹੁਣ ਕਿਸਾਨ ਭਰਾ ਨੂੰ ਜ਼ੋਰ ਦੇਣ ਦਾ ਲੋੜ ਨਹੀਂ। ਉਹ ਆਪਣੀ ਸੀਟ ਤੇ ਬੈਠ ਕੇ ਸਿਰਫ ਉਹ ਦੇਖੇ ਕਿ ਮੇਰੀ ਮਸ਼ੀਨ ਸਹੀ ਚੱਲ ਰਹੀ ਹੈ, ਉਹਦੀ ਡੂੰਘਾਈ ਠੀਕ ਲੱਗ ਰਹੀ ਹੈ। ਜੇ ਉਹ ਬਿਜਾਈ ਕਰ ਰਿਹਾ ਤੇ ਉਹ ਇਹ ਦੇਖੇ ਮੇਰਾ ਕੋਈ ਪੋਰ ਤੇ ਨਹੀਂ ਬੰਦ ਹੋਇਆ, ਠੀਕ ਹੈ। ਸੋ ਉਹਨੂੰ ਹਾਈਡ੍ਰੋਲਿਕ ਆਪ ਕੰਟਰੋਲ ਕਰਨਾ ਹੈ ਤੇ ਬਾਕੀ ਸਟੀਅਰਿੰਗ ਦੀ ਉਹਦੀ ਜਿਹੜੀ ਟੈਨਸ਼ਨ ਹੈ ਉਹ ਘਟ ਗਈ ਜੀ, ਖਤਮ ਹੋ ਗਈ। ਫਾਇਦਾ ਇਹਦੇ ਨਾਲ ਕੀ ਹੋਊਗਾ ਜੀ ਕਿ ਆਮ ਤੌਰ ਤੇ ਜਦੋਂ ਕਿਸਾਨ ਭਰਾ ਖਾਸ ਤੌਰ ਤੇ ਅ, ਮ, ਜਦੋਂ ਜਦੋਂ ਇਹਦਾ ਵਾਹੀ ਦਾ ਕੰਮ ਕਰਦੇ ਆ, ਕਈ ਵਾਰ ਉਹਨਾਂ ਦੀ ਬਹੁਤ ਟਰੈਕਟਰ ਬਾਰ-ਬਾਰ ਇੱਕੋ ਜਗ੍ਹਾ ਤੋਂ ਨਿਕਲ ਰਿਹਾ ਹੁੰਦਾ ਜੀ, ਜਿਹਨੂੰ ਆਪਾਂ ਨਾ ਓਵਰਲੈਪਿੰਗ ਕਹਿ ਦਿੰਦੇ ਆ। ਓਵਰਲੈਪਿੰਗ ਜਾਂ ਪੰਜਾਬੀ 'ਚ ਆਪਾਂ ਦੌਰ ਵੀ ਕਹਿੰਦੇ ਆ ਉਹਨੂੰ। ਉਹ ਦੌਰ ਜਿਹੜੀ ਹੈ ਪੰਦਰਾਂ ਪੰਦਰਾਂ ਵੀਹ ਵੀਹ ਪਰਸੈਂਟ ਤੱਕ ਹੁੰਦੀ ਹੈ। ਸੋ ਇੱਕੋ ਜਗ੍ਹਾ ਤੋਂ ਟਰੈਕਟਰ ਜਾਂ ਮਸ਼ੀਨ ਕਈ ਵਾਰ ਨਿਕਲ ਰਹੀ ਹੈ ਤੇ ਆਪਾਂ ਸਾਰੇ ਸਮਝ ਸਕਦੇ ਹਾਂ ਕਿ ਕਿੰਨਾ ਨੁਕਸਾਨ ਹੋ ਰਿਹਾ ਆਪਣਾ, ਠੀਕ ਹੈ। ਤੇ ਦੂਜੇ ਪਾਸੇ ਕਈ ਵਾਰ ਹੁੰਦਾ ਹੈ ਕਿ ਉਹ ਪਤਾ ਨਹੀਂ ਲੱਗਦਾ ਤੇ ਮਿਸਿੰਗ ਰਹਿ ਜਾਂਦੀ ਹੈ। ਮਿਸਿੰਗ ਮਤਲਬ ਕੁਝ ਪਾੜਾ ਉਹਦਾ ਖਾਲੀ ਰਹਿ ਗਿਆ ਜਿਹਦੇ ਤੇ ਵਹਾਈ ਹੋਈ ਨਹੀਂ, ਸੋ ਉਹ ਵੀ ਆਪਣੇ ਨੂੰ ਨੁਕਸਾਨ ਹੈ। ਇਸ ਮਸ਼ੀਨ ਨਾਲ ਕੀ ਹੈ ਕਿ ਉਹ ਦੋਨੋਂ ਚੀਜ਼ਾਂ ਬਹੁਤ ਜ਼ਿਆਦਾ ਘਟ ਜਾਂਦੀਆਂ। ਤੁਸੀਂ ਸਿੱਧੀ ਲਾਈਨਾਂ 'ਚ ਬਿਜਾਈ ਹੁੰਦੀ ਹੈ, ਕੋਈ ਓਵਰਲੈਪਿੰਗ ਨਹੀਂ ਹੁੰਦੀ, ਕੋਈ ਉਹਦੇ ਕਿਸੇ ਤਰ੍ਹਾਂ ਦੀ ਜਿਹੜੀ ਹੈ ਮਿਸਿੰਗ ਨਹੀਂ ਹੁੰਦੀ, ਤੇ ਟਰੈਕਟਰ ਜਿਹੜਾ ਹੈ ਆਪਣੇ ਆਪ ਚੱਲਦਾ ਹੈ। ਕੋਆਰਡੀਨੇਟਸ ਜਿਹੜੇ ਹੈ ਉਹਦੇ ਫੀਡਡ ਨੇ ਫੀਲਡ ਦੇ ਆਪਣੇ ਕੋਲ, ਤੇ ਉਹ ਸਾਰਾ ਕੰਮ ਕਿਸਾਨ ਦੀ ਉਹ ਟੈਨਸ਼ਨ ਨਹੀਂ ਰਹਿ ਜਾਂਦੀ ਡਰਾਈਵਰ ਦੀ ਕਿ ਮੈਂ ਸਟੀਅਰਿੰਗ ਨੂੰ ਕੰਟਰੋਲ ਕਰਨਾ, ਉਹ ਬਾਕੀ ਕੰਮਾਂ ਤੇ ਆਪਣਾ ਧਿਆਨ ਦੇ ਸਕਦਾ ਜੀ।
ਕਿੰਨੇ ਸਾਲਾਂ ਦੀ ਮਿਹਨਤ ਆ ਸਰ ਇਹ, ਕਿੰਨੇ?
ਇਹ ਦੇਖੋ ਜੀ, ਯੂਨੀਵਰਸਿਟੀ ਨੇ ਲਗਭਗ ਅੱਠ ਤੋਂ ਦਸ ਸਾਲ ਪਹਿਲੇ ਨੈਵੀਗੇਟਰਸ ਤੇ ਕੰਮ ਕਰਨਾ ਸ਼ੁਰੂ ਕੀਤਾ ਸੀ। ਪਹਿਲੇ ਅਸੀਂ ਸੈਟਲਾਈਟ ਨੈਵੀਗੇਟਰ ਤੇ ਕੰਮ ਕੀਤਾ, ਫਿਰ ਅਸੀਂ ਸੈਂਟਰ ਲਾਈਨ ਨੈਵੀਗੇਟਰ ਤੇ ਵੀ ਕੰਮ ਕੀਤਾ, ਤੇ ਉਹਦੇ ਨਾਲ ਕੀ ਹੈ ਕਿ ਇਸ ਤੋਂ ਬਾਅਦ ਉਹ ਦੋਨਾਂ 'ਚ ਕੀ ਸੀ ਕਿ ਸਕਰੀਨ ਤੇ ਸਾਨੂੰ ਇਹ ਤੇ ਪਤਾ ਲੱਗਦਾ ਰਹਿੰਦਾ ਸੀ ਕਿ ਕਿੰਨਾ ਸਿੱਧਾ ਜਾ ਰਿਹਾ ਜਾਂ ਨਹੀਂ, ਪਰ ਸਟੀਅਰਿੰਗ ਬੰਦੇ ਨੂੰ ਆਪ ਹੀ ਕੰਟਰੋਲ ਕਰਨਾ ਪੈਂਦਾ ਸੀ। ਹੁਣ ਆਪਾਂ ਇੱਕ ਸਟੈਪ ਹੋਰ ਅੱਗੇ ਜਾ ਕੇ ਸਟੀਅਰਿੰਗ ਤੋਂ ਵੀ ਉਹਨੂੰ ਫ੍ਰੀ ਕਰਤਾ ਕਿ ਹੁਣ ਉਹ ਖੁੱਲ੍ਹੇ ਆਮ ਆਪ ਬਿਨਾਂ ਸਟੀਅਰਿੰਗ ਨੂੰ ਟੱਚ ਕੀਤੇ ਵੀ ਕੰਮ ਕਰ ਸਕਦਾ ਜੀ।
ਅੱਛਾ ਸਰ, ਜੀਪੀਐਸ ਦੇ ਨਾਲ ਇਹਨੂੰ ਅਟੈਚ ਕੀਤਾ ਗਿਆ?
ਜੀਪੀਐਸ ਜੀਪੀਐਸ ਦੇਖੋ ਇੱਕ ਕਨਸਟਲੇਸ਼ਨ ਹੈ ਜੀ, ਇਹਦੇ 'ਚ G N S S ਹੈ ਜਿਹੜਾ ਕਿ ਬ੍ਰੌਡਰ ਟਰਮ ਹੈ, ਉਹਦੇ 'ਚ G P S ਵੀ ਆ ਜਾਂਦਾ ਹੈ, ਗਲੋਨਾਸ ਵੀ ਆ ਜਾਂਦਾ ਹੈ, ਗਲੀਲੀਓ ਵੀ ਆ ਜਾਂਦਾ ਹੈ, ਬਾਈਡੂ ਵੀ ਆ ਜਾਂਦਾ ਹੈ, ਮਤਲਬ ਜਿਹੜੇ ਵੀ ਕਨਸਟਲੇਸ਼ਨ ਨੇ ਸਾਰੇ ਆ ਜਾਂਦੇ ਸੈਟਲਾਈਟ ਦੇ।
ਜੇ ਪੁਰਾਣੇ ਟਰੈਕਟਰ ਦੇ ਉੱਪਰ ਲਗਾਉਣਾ ਹੋਵੇ ਤਾਂ ਕਿੰਨਾ ਕੁ ਖਰਚਾ ਸਰ ਜਿਹੜਾ ਕਿਸਾਨ ਨੂੰ ਕਰਨਾ ਪੈ ਸਕਦਾ ਵਾ? ਅ, ਅ, ਤਕਰੀਬਨ ਔਸਤਨ ਕਿੰਨੀ ਕੁ ਜਿਹੜੀ ਹੈ ਇਹਦੀ?
ਲਗਭਗ ਲਗਭਗ ਜੀ ਚਾਰ ਲੱਖ ਦਾ ਖਰਚਾ ਆਏਗਾ, ਪਰ ਆਪਾਂ ਉਮੀਦ ਕਰਦੇ ਹਾਂ ਕਿ ਉਨਾ ਹੀ ਉਹਦੇ ਕੰਮ ਦੇ ਘੰਟੇ ਜਦੋਂ ਵੱਧ ਜਾਂਦੇ ਆ ਤੇ ਉਹਨੂੰ ਫਾਇਦਾ ਹੋ ਜਾਂਦਾ ਜੀ।
ਠੀਕ ਹੈ।
ਆ ਰਹੇ ਪੱਤਰਕਾਰ ਸਾਰਿਆਂ ਨੂੰ ਜੀ ਆਇਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਸੋ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਹੈਗੀ, ਇਹ ਸ਼ੁਰੂ ਤੋਂ ਹੀ ਅੱਗੇ ਰਹੀ ਹੈ। ਕੋਈ ਵੀ ਟੈਕਨੋਲੋਜੀ ਹੋਵੇ, ਅਸੀਂ ਡਿਵੈਲਪ ਕਰਦੇ ਹਾਂ, ਚਾਹੇ ਉਹ ਨਵੀਆਂ ਵੈਰਾਈਟੀਆਂ ਹੋਣ, ਪ੍ਰੋਡਕਸ਼ਨ ਦੇ ਮੈਥਡ ਹੋਣ, ਪ੍ਰੋਸੈਸਿੰਗ ਦੇ ਢੰਗ ਹੋਣ, ਜੋ ਵੀ ਅਸੀਂ ਕਰ ਰਹੇ ਹਾਂ, ਤੇ ਨਾਲ ਨਾਲ ਅਸੀਂ ਫਾਰਮਰ ਤੱਕ ਵੀ ਪਹੁੰਚਾਉਂਦੇ ਹਾਂ ਹਰ ਇੱਕ ਚੀਜ਼ ਜਿਹੜੀ ਅਸੀਂ ਕਰਦੇ ਹਾਂ। ਸੋ ਮੀਡੀਆ ਦਾ ਬਹੁਤ ਵੱਡਾ ਰੋਲ ਰਹਿੰਦਾ ਸਾਡੇ ਕੋਲ। ਜਿਹੜੀ ਟੈਕਨੋਲੋਜੀ ਅਸੀਂ ਡਿਵੈਲਪ ਕਰਦੇ ਹਾਂ, ਉਹ ਮੀਡੀਆ ਦੇ ਜ਼ਰੀਏ ਫਾਰਮਰ ਤੱਕ ਪਹੁੰਚਦਾ ਹੈਗਾ, ਨਾ ਕਿ ਪੰਜਾਬ ਦੇ ਫਾਰਮਰ, ਦੂਜੀਆਂ ਸਟੇਟਾਂ ਦੇ ਫਾਰਮਰ ਦੇ ਕੋਈ ਜਾਂਦਾ ਹੈ। ਸੋ ਇੱਥੇ ਜੋ ਯੂਨੀਵਰਸਿਟੀ ਹੈਗੀ, ਇਹਨੂੰ ਅਸੀਂ ਅੱਗੇ ਟ੍ਰੈਡੀਸ਼ਨਲ ਐਗਰੀਕਲਚਰ ਕਰ ਰਹੇ ਹਾਂ। ਯੂਨੀਵਰਸਿਟੀ ਨੇ ਵੀ ਹੁਣ ਤੱਕ ਇਹ ਅਸੀਂ ਇੰਜੀਨੀਅਰਿੰਗ ਕਾਲਜ ਦੇ ਫਾਰਮ ਤੇ ਬੈਠੇ ਹਾਂ। ਇੰਜੀਨੀਅਰਿੰਗ ਕਾਲਜ ਦੀ ਜਿਹੜੀ ਖੇਤੀ ਮਸ਼ੀਨਰੀ ਹੈ, ਇੰਡੀਆ ਦੇ ਵਿੱਚ ਜਿਹੜੀ ਪੰਜਾਹ ਪਰਸੈਂਟ ਖੇਤੀ ਮਸ਼ੀਨਰੀ ਹੈ, ਉਹਦੇ ਪ੍ਰੋਟੋਟਾਈਪ ਇਸ ਕਾਲਜ ਨੇ ਬਣਾਏ ਨੇ। ਸੋ ਇਹਨਾਂ ਨੇ ਲੀਡ ਲਿੱਤੀ ਹੈ ਸ਼ੁਰੂ ਤੋਂ ਹੀ। ਤੇ ਅੱਜ ਜੋ ਆਪਾਂ ਇੱਥੇ ਇਕੱਠੇ ਹੋਏ ਹਾਂ, ਤੇ ਹੁਣ ਅਸੀਂ ਕੀ ਕਰ ਰਹੇ ਹਾਂ ਕਿ ਜਿਹੜੀ ਐਗਰੀਕਲਚਰ ਹੈ, ਇਹਨੂੰ ਅਸੀਂ ਡਿਜੀਟਲ ਐਗਰੀਕਲਚਰ ਵੱਲ ਜਾ ਰਹੇ ਹਾਂ, ਇਹਨੂੰ ਡਿਜੀਟਾਈਜੇਸ਼ਨ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਥੇ ਸਕੂਲ ਬਣਾਇਆ ਇੱਕ S Disha, School of Digital Innovation for Smart Agriculture। ਉਹਦੇ ਤਹਿਤ ਅਸੀਂ ਇਹ ਕੰਮ ਸ਼ੁਰੂ ਕੀਤਾ। ਕੰਮ ਤੇ ਪਹਿਲਾਂ ਸ਼ੁਰੂ ਕੀਤਾ ਅੱਠ ਦਸ ਸਾਲ ਤੋਂ, ਤੇ ਹੁਣ ਉਹਦੇ 'ਚ ਉਹ ਸਾਨੂੰ ਸਕਸੈਸ ਮਿਲ ਰਹੀ ਸਾਰਾ ਕੁਝ। ਤੇ ਇਹਦੇ ਵਿੱਚ ਅਸੀਂ ਜਿਹੜਾ ਸਕੂਲ ਬਣਾਇਆ, ਇਹਦੇ ਵਿੱਚ A I use ਕਰਨੀ ਹੈਗੀ, G P S use ਕਰਨਾ ਹੈਗਾ, ਆਟੋ ਆਟੋਮੈਟਿਕ ਸਿਸਟਮ ਲੈ ਕੇ ਆਉਣੇ ਆ, ਰੋਬੋਟਿਕਸ ਲੈ ਕੇ ਆਉਣੇ ਨੇ, ਜੀਓ ਸਪੇਸ਼ਲ ਇੰਟੈਲੀਜੈਂਸ ਲੈ ਕੇ ਆਉਣੇ, ਉਹ ਸਾਰਾ ਕੁਝ ਇਸ ਸਕੂਲ ਦੇ ਅੰਡਰ ਹੋਣਾ। ਅੱਜ ਜੋ ਅਸੀਂ ਇਹ ਤੁਹਾਨੂੰ ਲਾਈਵ ਡੈਮੋਨਸਟ੍ਰੇਸ਼ਨ ਦਿੱਤੀ ਹੈ, ਉਹ ਇੱਥੇ ਇੱਕ ਟਰੈਕਟਰ ਹੈ ਜਿਹਨੂੰ ਅਸੀਂ ਕਹਿੰਦੇ ਆ ਆਟੋ ਸਟੀਅਰਿੰਗ ਟਰੈਕਟਰ, ਤੇ ਉਹ ਇਦਾਂ ਦਾ ਬਣਾਇਆ। ਇਹਦੇ ਵਿੱਚ ਜੀ ਪੀ ਐਸ ਯੂਜ਼ ਹੁੰਦਾ ਹੈਗਾ, ਇਹਦੇ ਸੈਂਸਰ ਯੂਜ਼ ਹੁੰਦੇ ਨੇ, ਇਹਦੇ 'ਚ ਕੰਪਿਊਟਰ ਹੁੰਦਾ ਜਿਹੜਾ ਕਿ ਆਈਪੈਡ ਹੈਗਾ। ਸੋ ਉਹ ਤਿੰਨਾਂ ਤਿੰਨੇ ਅਟੈਚਮੈਂਟ ਇਹਦੇ ਨਾਲ ਲੱਗੀਆਂ ਨੇ। ਇਹ ਜਿਹੜੀਆਂ ਅਟੈਚਮੈਂਟ ਨੇ, ਤੁਸੀਂ ਕਿਸੇ ਵੀ ਛੋਟੇ ਟਰੈਕਟਰ ਪੱਚੀ ਹਾਰਸ ਪਾਵਰ, ਪੈਂਤੀ ਹਾਰਸ ਪਾਵਰ, ਪੰਤਾਲੀ ਹਾਰਸ, ਪੈਂਹਠ ਜਿੰਨਾ ਹੈ, ਉਹ ਕਿਸੇ ਤੇ ਵੀ ਲਾ ਸਕਦੇ ਹੋ। ਇਹ ਨਵੇਂ ਟਰੈਕਟਰ ਤੇ ਵੀ ਲੱਗ ਜਾਣਗੀਆਂ ਤੇ ਪੁਰਾਣੇ ਟਰੈਕਟਰ ਤੇ ਵੀ ਲੱਗ ਜਾਣਗੀਆਂ। ਇਹਦੇ 'ਚ ਜਿਸ ਤਰ੍ਹਾਂ ਦਾ ਵੀ ਟਰੈਕਟਰ ਆਪਾਂ ਲਾ ਸਕਦੇ ਹਾਂ। ਸੋ ਇਹ ਅਟੈਚਮੈਂਟ ਜਿਹੜੀਆਂ ਅਸੀਂ ਲਾਈਆਂ ਨੇ, ਇਹਦੇ 'ਚ ਕੀ ਹੋ ਰਿਹਾ, ਜਿਹੜਾ ਆਟੋ ਸਟੀਅਰਿੰਗ ਟਰੈਕਟਰ ਹੈਗਾ, ਇਹ ਡਰਾਈਵਰ ਅਸਿਸਟਡ ਹੈਗਾ। ਇੱਕ ਵਾਰ ਡਰਾਈਵਰ ਉੱਤੇ ਬੈਠ ਕੇ ਉਹਨੂੰ ਚਲਾ ਦਿੰਦਾ ਹੈ, ਫਿਰ ਉਹ ਨਿਗਾਹ ਰੱਖਦਾ ਸਾਰਾ, ਤੇ ਅਦਰਵਾਈਜ਼ ਇਹ ਸਾਰਾ ਦਾ ਸਾਰਾ ਪ੍ਰੋਗਰਾਮ ਕਰਦੇ ਨੇ। ਇੱਕ ਏਕੜ ਵਾਹੁਣਾ, ਅੱਧਾ ਏਕੜ ਵਾਹੁਣਾ, ਆਪਾਂ ਨੇ ਦੋ ਏਕੜ ਵਾਹੁਣੇ, ਜਿੰਨੀ ਪ੍ਰੋਗਰਾਮਿੰਗ ਕਰਾਂਗੇ ਇਹਨੇ ਆਪ ਹੀ ਸਿੱਧਾ ਜਾਣਾ ਤੇ ਜਿਵੇਂ ਪ੍ਰੋਗਰਾਮ ਕੀਤੀ ਉਹਨੇ ਆਪੇ ਸਾਰਾ ਚੱਕਰ ਖਾ ਕੇ ਆ ਜਾਣਾ। ਓਵਰਲੈਪਿੰਗ ਕੋਈ ਨਹੀਂ ਕਰਦਾ, ਕੋਈ ਖਾਲੀ ਜਗ੍ਹਾ ਨਹੀਂ ਛੱਡਦਾ। ਬਿਜਾਈ ਜੇ ਕਰਨੀ ਤੇ ਬਹੁਤ ਵਧੀਆ। ਅਸੀਂ ਬਹੁਤ ਸਾਰੇ ਸੰਦੇ ਨੇ, ਜਿਵੇਂ ਕਿ ਕਲਟੀਵੇਟਰ ਹੈਗੇ ਨੇ, ਹੈਰੋ ਨੇ, ਉਹ ਚੈੱਕ ਕਰ ਲਈਆਂ, ਸਮਾਰਟ ਸੀਡਰ ਹੈ, ਸੁਪਰ ਸੀਡਰ, ਉਹ ਚਲਾ ਕੇ ਦੇਖ ਲਏ ਤੇ ਸਾਰੇ ਕਾਮਯਾਬ ਕਾਮਯਾਬ ਨੇ। ਸੋ ਇਹਦੇ ਨਾਲ ਇੱਕ ਤਾਂ ਜਿਹੜਾ ਡਰਾਈਵਰ ਹੈਗਾ, ਜਦੋਂ ਚੱਲਦਾ, ਖਾਸ ਕਰਕੇ ਗਰਮੀ ਦੇ ਵਿੱਚ ਸੁੱਕੀ ਮਿੱਟੀ ਹੁੰਦੀ ਹੈ, ਮੂੰਹ 'ਤੇ ਮਿੱਟੀ ਬਹੁਤ ਪੈਂਦੀ ਹੈ ਤੁਹਾਡੇ 'ਤੇ, ਗਰਮੀ ਵੀ ਬਹੁਤ ਹੁੰਦੀ ਹੈ, ਉਹਨੂੰ ਥੋੜ੍ਹਾ ਸਹੂਲਤ ਹੋਏਗੀ। ਨਾਲ ਨਾਲ ਇਹਦੇ 'ਚ ਜਦੋਂ ਲੇਬਰ ਨਹੀਂ ਨਾ ਸਾਨੂੰ ਮਿਲਦੀ, ਲੇਬਰ ਦੀ ਘਾਟ ਆ ਰਹੀ ਹੈ ਅੱਜ ਕੱਲ੍ਹ ਹਰ ਜਗ੍ਹਾ 'ਤੇ ਹੀ, ਅਤੇ ਉਹ ਲੇਬਰ ਦੀ ਘਾਟ ਵੀ ਪੂਰੀ ਕਰੂਗਾ। ਇਸੇ ਤਰ੍ਹਾਂ ਇਹ ਦੂਜੀ ਮਸ਼ੀਨ ਅਸੀਂ ਤੁਹਾਨੂੰ ਇੱਕ ਹੋਰ ਦਿਖਾਈ, ਜਿਹੜੀ walk and walk behind machine ਹੈਗੀ ਰਾਈਸ ਟਰਾਂਸਪਲਾਂਟਰ ਦੀ। ਉਹਦੇ 'ਚ ਵੀ ਵਾਕ ਬਿਹਾਈਂਡ ਇੱਕ ਪਰਸ ਬੰਦਾ ਸੀ ਜਿਹੜਾ ਪਿੱਛੇ ਹੋ ਕੇ ਚਲਾਉਂਦਾ ਸੀ। ਅਸੀਂ ਹੁਣ ਵੇਖ ਰਹੇ ਸੀ ਜੇ ਚੱਲਦੀ ਸੀ, ਉਹਦਾ ਬੰਦਾ ਪਿੱਛੇ ਹੈਗਾ, ਕਿਉਂਕਿ ਇਹ ਖੜ੍ਹੇ ਪਾਣੀ ਚੱਲਦੀ ਹੈ, ਉਹਦਾ ਪੈਰ ਹੇਠਾਂ ਗਾਰੇ 'ਚ ਧੱਸ ਜਾਂਦਾ ਹੈ, ਉਹਨੂੰ ਬਹੁਤ ਔਖਾ ਗਾਰੇ ਵਿੱਚੋਂ ਪੈਰ ਕੱਢ ਕੇ, ਬਹੁਤ ਲੇਬਰ ਲੱਗਦੀ ਉਹਦੀ ਅਤੇ ਐਨਰਜੀ ਬਹੁਤ ਲੱਗਦੀ ਹੈ। ਹੁਣ ਅਸੀਂ ਉਹ 'ਤੇ ਰਿਮੋਟ ਲਾਤਾ। ਇਹ ਰਿਮੋਟ ਅਸੀਂ ਹੁਣ ਡੈਮੋਨਸਟ੍ਰੇਟ ਕੀਤਾ ਹੈ ਮਸ਼ੀਨ ਨੂੰ। ਇੱਥੇ ਇੱਕ ਉਹੀ ਇੱਕ ਬੰਦਾ ਉਹਨੂੰ ਬਾਹਰ ਬੈਠ ਕੇ ਖੇਤ ਦੇ ਵਿੱਚ ਛਾਂ ਦੇ, ਜਿਵੇਂ ਹੁਣ ਆਪਾਂ ਛਾਂ 'ਚ ਬੈਠੇ ਹਾਂ, ਦੂਰ ਤੋਂ ਹੀ ਉਸ ਨੂੰ ਰਿਮੋਟ ਦੇ ਨਾਲ, ਜਿਵੇਂ ਆਪਾਂ ਟੀ ਵੀ ਸਾਰਾ ਰਿਮੋਟ ਦੇ ਨਾਲ ਕਰੀ ਜਾਂਦੇ ਹਾਂ, ਇੱਦਾਂ ਹੀ ਇਹ ਮਸ਼ੀਨ ਰਿਮੋਟ ਦੇ ਨਾਲ ਚੱਲੂਗੀ। ਸੋ ਇਹਦੇ ਨਾਲ ਵੀ ਜਿਹੜਾ ਲਾਉਣ ਵਾਲਾ ਬੰਦਾ ਹੈਗਾ, ਉਹਦੀ ਜਿਹੜੀ ਇੰਨੀ ਤਾਕਤ ਲੱਗਦੀ ਸੀ, ਐਨਰਜੀ ਲੱਗਦੀ ਸੀ, ਉਹ ਘਟੂਗੀ। ਜੇ ਲੇਬਰ ਦੀ ਵੀ ਸ਼ੋਰਟੇਜ ਆ ਰਹੀ ਹੈ, ਉਹ ਵੀ ਸਾਨੂੰ ਇਹਦਾ ਫਾਇਦਾ ਹੋਏਗਾ।
ਕਿਸਾਨਾਂ ਨੂੰ ਕਿਤੇ ਫਾਇਦਾ ਹੋਇਆ?
ਦੇਖੋ, ਅਸੀਂ ਇੱਕ ਆਪਸ਼ਨ ਦੇ ਰਹੇ ਹਾਂ ਕਿਸਾਨਾਂ ਨੂੰ। ਉਹਨਾਂ ਕੋਲ ਟਰੈਕਟਰ ਹੈਗੇ ਨੇ, ਜੇ ਉਹ ਇਹ ਲਾਉਣਾ ਚਾਹੁੰਦੇ ਨੇ ਉਹ ਲਾ ਸਕਦੇ ਨੇ। ਅਸੀਂ ਹੈਲਪ ਕਰਾਂਗੇ, ਡੈਮੋਨਸਟ੍ਰੇਸ਼ਨ ਵੀ ਦੇਵਾਂਗੇ। ਹੁਣ ਆਉਣਾ ਕਿਸਾਨ ਮੇਲਾ ਸਾਡਾ ਆ ਰਿਹਾ, ਜਿਹੜੇ ਹੁਣ ਸਤੰਬਰ 'ਚ ਆਉਣਗੇ, ਉੱਥੇ ਵੀ ਚੀਜ਼ਾਂ ਅਸੀਂ ਡੈਮੋਨਸਟ੍ਰੇਟ ਕਰਾਂਗੇ, ਉਹਨੂੰ ਦਿਖਾਵਾਂਗੇ ਤਾਂ ਕਿ ਦੇਖ ਕੇ ਚੁਆਇਸ ਦੇ ਰਹੇ ਹਾਂ, ਜੇ ਉਹ ਲਾਉਣਾ ਚਾਹੁੰਦੇ ਤੇ ਲਾ ਸਕਦੇ ਨੇ, ਅਸੀਂ ਹੈਲਪ ਕਰਾਂਗੇ।
ਸਰ, ਇਹ ਕਿੰਨਾ ਕੁ ਅਮਾਉਂਟ, ਕਿੰਨਾ ਕੁ ਪੈਸਾ ਖਰਚ ਹੋਏਗਾ?
ਪੈਸਾ ਦੇਖੋ, ਇਹ ਹੁੰਦਾ, ਇਹ ਹੈਗੀ ਸਾਰੀ ਇਲੈਕਟ੍ਰੋਨਿਕ ਟੈਕਨੋਲੋਜੀ, ਅਤੇ ਜਿਹੜੀਆਂ ਇਲੈਕਟ੍ਰੋਨਿਕ ਟੈਕਨੋਲੋਜੀ ਹੁੰਦੀਆਂ ਜਦੋਂ ਸ਼ੁਰੂ ਹੁੰਦੀਆਂ ਨੇ ਪੈਸਾ ਕਾਫੀ ਜ਼ਿਆਦਾ ਹੁੰਦਾ, ਪਰ ਜਿਉਂ ਜਿਉਂ ਟੈਕਨੋਲੋਜੀ ਆਈ ਜਾਂਦੀ ਬਹੁਤ ਸਸਤੀ ਹੋ ਜਾਂਦੀ। ਮੋਬਾਇਲ ਫੋਨ ਕਿੰਨੇ ਸਸਤੇ ਹੋ ਗਏ ਹੁਣ। ਸੋ ਇੱਦਾਂ ਦੀ ਟੈਕਨੋਲੋਜੀ, ਇਹਦੇ 'ਚ ਵੀ ਉਹੀ ਚੀਜ਼ਾਂ ਯੂਜ਼ ਹੋ ਰਹੀਆਂ, ਸੈਂਸਰ ਯੂਜ਼ ਹੋ ਰਹੇ ਨੇ, ਕੰਪਿਊਟਰ ਯੂਜ਼ ਹੋ ਰਿਹਾ, ਅਤੇ ਇਹਦੀ ਲਾਗਤ ਘਟੀ ਜਾਣੀ ਹੈ ਹੁਣ।
ਨਹੀਂ ਸਰ, ਇਸ ਵੇਲੇ ਕਿੰਨੀ ਲਾਗਤ ਆ?
ਸਰ, ਕਿਹੜੇ ਕਿਸਾਨ ਕਰ ਸਕਦੇ ਨੇ ਜ਼ਿਆਦਾ, ਛੋਟੇ ਕਿਸਾਨ ਜਾਂ ਵੱਡੇ ਕਿਸਾਨ? ਹਰ
ਦੇਖੋ, ਇਹ ਤਾਂ ਜਿਹੜੀ ਇਹ ਟੈਕਨੋਲੋਜੀ ਹੈ, ਕਿਸਾਨ ਇਹ ਤਾਂ ਛੋਟੇ ਵੀ ਕਰ ਸਕਦੇ, ਵੱਡੇ ਵੀ ਕਰ ਸਕਦੇ। ਇੱਕ ਏਕੜ ਹੀ ਵਾਹੁਣਾ, ਅੱਧਾ ਏਕੜ ਹੀ ਵਾਹੁਣਾ, ਤਾਂ ਵੀ ਇਹਨੇ ਵਾਹ ਦੇਣਾ ਹੈਗਾ। ਇਹ ਚੂਜ਼ ਕਰਨਾ ਫਾਰਮਰ ਨੇ। ਅਤੇ ਦੂਜੇ ਹੁੰਦੇ ਸਾਡੇ ਕਿਸਾਨ ਤਾਂ ਇੰਨੇ ਸ਼ੌਂਕ ਰੱਖਦੇ ਨੇ, ਟਰੈਕਟਰਾਂ ਦੇ ਉੱਤੇ ਡੇਢ ਲੱਖ ਦਾ, ਦੋ ਲੱਖ ਦਾ ਉਹ ਡੀ ਜੇ ਸਿਸਟਮ ਲਾ ਲੈਂਦੇ ਨੇ, ਸ਼ੌਂਕ ਹੈ ਉਹਨਾਂ ਦਾ।
ਇਹ ਵੀ ਇੱਕ ਸ਼ੌਂਕ ਹੀ ਹੋਊਗਾ ਕਿ ਅਸੀਂ ਸਾਡੇ ਕੋਲ ਆਟੋ ਸਟੀਅਰਿੰਗ ਟਰੈਕਟਰ ਹੈਗਾ।
ਸਰ, ਇੱਕ ਜਿਹੜੀ ਹੁਣ ਤੱਕ ਜਿੰਨੀ ਵੀ ਟੈਕਨੋਲੋਜੀ ਲੈ ਕੇ ਆਂਦੀ ਆ, ਜਿੰਨੀ ਵੀ ਅਪਡੇਟਡ ਟੈਕਨੋਲੋਜੀ ਆ, ਕਿੰਨੇ ਪਰਸੈਂਟ ਕਿਸਾਨ ਪੰਜਾਬ ਦੇ ਵਿੱਚ ਯੂਜ਼ ਕਰ ਰਹੇ ਨੇ? ਕੋਈ ਇਸ ਤਰ੍ਹਾਂ ਦਾ ਸਰਵੇ ਕਰਾਇਆ ਜੀ ਹੁਣ ਤੱਕ?
ਦੇਖੋ, ਅਸੀਂ ਇਹ ਸਰਵੇ ਤਾਂ ਕਰਾਉਂਦੇ, ਜਿਹੜੀ ਟੈਕਨੋਲੋਜੀ ਅਸੀਂ ਦੇ ਰਹੇ ਹਾਂ, ਜਿਵੇਂ ਹੁਣ ਮਸ਼ੀਨਾਂ ਨੇ ਸਾਡੀਆਂ, ਕਲਟੀਵੇਟਰ ਨੇ, ਆਪਾਂ ਇੱਥੇ ਚੱਲਦਾ ਦੇਖਿਆ, ਹੈਰੋ ਨੇ, ਇਹ ਸਾਰੇ ਟਰੈਕਟਰ 'ਤੇ ਲੱਗੀਆਂ ਹੋਈਆਂ ਨੇ। ਇਹ ਪ੍ਰੋਟੋਟਾਈਪ ਹੀ ਉਹਨੇ ਦਿੱਤੇ ਹੋਏ ਨੇ। ਮੈਂ ਪਹਿਲਾਂ ਕਹਿ ਕੇ ਹਟਿਆ, ਇੰਡੀਆ ਦੇ ਵਿੱਚ ਜਿਹੜੀ ਪੰਜਾਹ ਪਰਸੈਂਟ ਐਗਰੀਕਲਚਰ ਮਸ਼ੀਨਰੀ ਹੈ, ਮੋਰ ਦੈਨ ਪੰਜਾਹ ਪਰਸੈਂਟ ਉਹ ਇੱਥੇ ਪ੍ਰੋਟੋਟਾਈਪ ਬਣੇ ਨੇ। ਅੱਗੇ ਜਿਹੜੇ ਮੈਨੂਫੈਕਚਰਰ ਨੇ, ਉਹਨਾਂ ਨੇ ਅੱਗੇ ਲਾਰਜ ਸਕੇਲ 'ਤੇ ਦਿੱਤੇ ਨੇ ਉਹ।
ਸਰ, ਇਸ ਤਰ੍ਹਾਂ ਇਸ ਤਰ੍ਹਾਂ ਦਾ ਵੀ ਲੈ ਕੇ ਆਏਗੇ ਕੁਝ, ਜਿਵੇਂ ਕੇਵੀਕੇ ਨੇ ਜਾਂ ਸੁਸਾਇਟੀਜ਼ ਨੇ ਵੀ ਕੋਈ ਟਰੈਕਟਰ ਉੱਥੇ ਦੇ ਕੇ ਕੋਈ ਸਬਸਿਡੀ ਰੇਟ ਤੇ ਇਸ ਤਰ੍ਹਾਂ ਦਾ ਕੋਈ ਟਰੈਕਟਰ ਤਿਆਰ ਕਰਕੇ ਦਿੱਤਾ ਜਾਵੇ ਵੀ ਕਿਸਾਨਾਂ ਨੂੰ ਉੱਥੋਂ ਲੈ ਕੇ ਇਹ, ਕਰ ਸਕਣ?
ਨਹੀਂ, ਇਹ ਕਸਟਮ ਹਾਇਰਿੰਗ ਸੈਂਟਰ ਸਾਡੇ ਕੋਲ ਹੈਗੇ ਨੇ, ਬਹੁਤ ਸਾਰੀਆਂ ਮਸ਼ੀਨਾਂ ਨੇ, ਟਰੈਕਟਰ ਜਿਹੜੇ ਸੁਸਾਇਟੀਆਂ ਬਣੀਆਂ ਹੋਈਆਂ ਨੇ, ਕਸਟਮ ਹਾਇਰਿੰਗ ਸੈਂਟਰ ਨੇ ਪ੍ਰਾਈਵੇਟ, ਉਹ ਹੀ ਮਸ਼ੀਨਾਂ ਰੱਖ ਲੈਂਦੇ ਨੇ, ਸਰਕਾਰ ਸਬਸਿਡੀ ਵੀ ਦਿੰਦੀ ਹੈ, ਅੱਗੇ ਲੋਕਾਂ ਨੂੰ ਰੈਂਟ ਆਊਟ ਕਰਦੇ ਨੇ ਫਿਰ ਉਹ।
ਸਰ, ਇਹਦੇ ਵਿੱਚ
ਜਿਵੇਂ ਉਬਰਾਈਜੇਸ਼ਨ ਹੈ ਨਾ, ਉਬਰ ਟੈਕਸੀਆਂ ਮਿਲਦੀਆਂ ਨੇ ਅੱਜ ਕੱਲ੍ਹ, ਉਹੀ ਮਾਡਲ ਪੰਜਾਬ ਵਿੱਚ ਸਾਰੇ ਹੋਰ ਸਟੇਟਾਂ 'ਚ ਚੱਲ ਰਿਹਾ ਹੁਣ।
ਤੇ ਇਹ ਵੀ ਟਰੈਕਟਰ ਇਸ ਤਰ੍ਹਾਂ ਦਾ?
ਇਹ ਤਾਂ ਬਣ ਜਾਊਗਾ, ਨੋ- ਇਹਦੇ ਦਿੱ- ਦਿੱਕਤ ਕੋਈ ਨਹੀਂ ਹੈਗੀ ਇਹਦੇ 'ਚ। ਜੇ ਆਪਣਾ ਲੈਣਾ, ਆਪਣਾ ਵੀ ਬਣ ਜਾਊਗਾ, ਜੇ ਸੁਸਾਇਟੀ ਨੇ ਲੈਣਾ, ਸੁਸਾਇਟੀ ਬਣਾ ਲਊਗੀ, ਤੇ ਜੇ ਕੋਈ ਹੋਰ ਇਸ ਤਰ੍ਹਾਂ ਦੀ ਆਰਗੇਨਾਈਜੇਸ਼ਨ ਕਰਨਾ ਚਾਹੁੰਦੀ, ਉਹ ਕਰ ਸਕਦੇ ਨੇ।
ਸਰ, ਇਹ ਜਿਹੜਾ ਸਿਸਟਮ ਹੈ, ਪੀਏਯੂ ਹੀ ਕਿਸਾਨਾਂ ਨੂੰ ਪ੍ਰੋਵਾਈਡ ਕਰਾਏਗਾ ਜਾਂ ਕਿਸੇ ਕੰਪਨੀ ਦੇ ਨਾਲ ਗੱਲ ਕਰਕੇ?
ਦੇਖੋ, ਇਹ ਸੋਲਿਊਸ਼ਨ ਕੰਪਨੀਆਂ ਦਿੰਦੀਆਂ ਨੇ। ਜਿਵੇਂ ਹੁਣ ਕ- ਆਪਾਂ ਕ- ਜੋ ਕੰਪਿਊਟਰ ਹੈ, ਉਹਦੇ 'ਚ ਵੀ ਇੰਨੇ ਪੁਰਜੇ ਹੁੰਦੇ ਨੇ, ਮੋਬਾਈਲ ਫੋਨ 'ਚ ਇੰਨੇ ਹੋਰ ਸੈਂਸਰ ਵਗੈਰਾ ਹੁੰਦੇ ਨੇ, ਇਹ ਕੰਪਨੀਆਂ ਬਣਾਉਂਦੀਆਂ ਨੇ। ਅਸੀਂ ਅਸਿਸਟ ਕਰਾਂਗੇ ਫਾਰਮਰ ਦੀ, ਉਹ ਟੈਲ ਦੈਮ ਕਿ ਆਹ ਬੈਟਰ ਹੈ, ਆਹ ਨਹੀਂ ਬੈਟਰ ਹੈਗਾ। ਹੁਣ ਹੋਰ ਵੀ ਬਹੁਤ ਸਾਰੇ ਪ੍ਰੋਡਕਟ ਕੰਪਨੀਆਂ ਦੇ ਆ ਰਹੇ ਨੇ, ਫਰਟੀਲਾਈਜ਼ਰ ਆ ਰਹੇ ਨੇ, ਪੈਸਟੀਸਾਈਡ ਆ ਰਹੇ ਨੇ, ਵੀਡੀਸਾਈਡ ਆ ਰਹੇ ਨੇ। ਅਸੀਂ ਸਾਰੇ ਟੈਸਟ ਕਰਦੇ ਹਾਂ ਪਹਿਲਾਂ। ਜਦੋਂ ਤਿੰਨ ਸਾਲ ਟੈਸਟ ਕਰਦੇ, ਫਿਰ ਅਸੀਂ ਰਿਕਮੈਂਡ ਕਰਦੇ ਕਿ ਆਹ ਪ੍ਰੋਡਕਟ ਬੈਟਰ ਹੈ, ਇਸ ਕੰਪਨੀ ਦਾ ਹੈ, ਜੋ ਵੀ ਹੈ, ਤੇ ਇਹਦਾ ਅਸੀਂ ਦੱਸਾਂਗੇ ਕਿ ਨਹੀਂ ਤਾਂ ਕਨਫਿਊਜ਼ ਹੋ ਜਾਣਗੇ ਫਾਰਮਰਸ। ਅਸੀਂ ਟੈਸਟ ਕਰਕੇ ਦੱਸਾਂਗੇ ਇਹਨਾਂ ਨੂੰ ਵੀ ਕਿਹੜਾ ਸੋਲੂਸ਼ਨ ਬੈਟਰ ਹੈ।
ਸਰ, ਇਹਦੇ ਵਿੱਚ ਕਿੰਨੀ ਕੁ ਪੜ੍ਹਾਈ ਦੀ ਲੋੜ ਹੈ?
ਪੜ੍ਹਾਈ ਦੀ ਬਹੁਤੀ ਲੋੜ ਨਹੀਂ, ਇੱਕ ਵਾਰੀ ਚਲਾਤਾ ਤੇ ਫਿਰ ਤਾਂ ਬੱਚੇ ਅੱਜ ਕੱਲ੍ਹ ਸਾਡੇ ਨਾਲੋਂ ਬੱਚੇ ਜ਼ਿਆਦਾ ਜਾਣਦੇ ਨੇ। ਜਿਹੜੇ ਫਾਰਮਰ ਨੇ, ਸਾਰਿਆਂ ਕੋਲ ਫੋਨ ਨੇਗੇ, ਬੱਚੇ ਪੜ੍ਹੇ ਲਿਖੇ ਨੇ, ਉਹਨਾਂ ਫਾਰਮਰ ਦੇ ਬੱਚੇ ਵੀ ਸਾਡੇ ਨਾਲੋਂ ਜ਼ਿਆਦਾ ਜਾਣਦੇ ਨੇ। ਸੋ ਇਹਦੇ 'ਚ ਐਡੀ ਕੋਈ ਨਵੀਂ ਗੱਲ ਨਹੀਂ।
ਮਾਰਕੀਟ ਸਰ ਆਲਰੇਡੀ ਜਿਹੜੀ ਟੈਕਨੋਲੋਜੀ ਆਲਰੇਡੀ ਅਵੇਲੇਬਲ ਹੈਗੀ ਆ, ਇਹ ਉਹ ਤੋਂ ਵੱਖਰਾ ਕਿਵੇਂ ਹੈ?
ਨਹੀਂ, ਟੈਕਨੋਲੋਜੀ ਅਸੀਂ ਵੱਖਰਾ ਕਰਦੇ ਹਾਂ, ਹੁਣ ਅਸੀਂ ਟੈਸਟ ਕਰ ਰਹੇ ਹਾਂ। ਬਹੁਤ ਕੁਝ ਕੰਪਨੀਆਂ ਦੇ ਕਹਿਣਗੇ ਆਹ ਵਧੀਆ, ਆਹ ਬੈਟਰ, ਆਹ ਬੈਟਰ। ਫਾਰਮਰ ਸਾਡੇ ਟਰਸਟ ਕਰਦੇ ਨੇ, ਅਸੀਂ ਫਾਰਮਰ ਨੂੰ ਸੁਜੈਸਟ ਕਰਾਂਗੇ ਟੈਸਟਿੰਗ ਤੋਂ ਬਾਅਦ ਵੀ ਆਹ ਚੀਜ਼ ਬੈਟਰ ਹੈਗੀ ਹੈ, ਤੁਸੀਂ ਆਹ ਲਵਾਓ। ਜਿੱਥੇ ਲੋੜ ਹੈ, ਅਸੀਂ ਉਹਨੂੰ ਟ੍ਰੇਨਿੰਗ ਵੀ ਦੇਵਾਂਗੇ ਇਹਨਾਂ ਦੀ।
ਇਹ ਵੀ ਸਰ ਕਿਸੇ ਕੰਪਨੀ ਦਾ ਜਾਂ ਆਪਾਂ ਡਿਵੈਲਪ ਕੀਤਾ ਹੈ?
ਇਹ ਇਹ ਤਾਂ ਕੰਪਨੀ ਦਾ ਜਿਹੜਾ ਅਟੈਚਮੈਂਟ ਲਾਈ ਹੈ ਕੰਪਨੀ, ਜੀਪੀਐਸ ਸਿਸਟਮ ਲੱਗਿਆ ਇਹਦੇ 'ਚ, ਇਹਦੇ 'ਚ ਆਈਪੈਡ ਲੱਗਿਆ, ਆਈਪੈਡ ਵੀ ਕੰਪਨੀ ਦਾ ਹੈਗਾ, ਜਿਹੜਾ ਪ੍ਰੋਗਰਾਮ ਹੈ ਉਹ ਕੰਪਨੀ ਦਾ ਹੈਗਾ ਸਾਰਾ।
ਇੰਡੀਆ ਦੇ ਮੈਂ ਕਰ ਐਡ ਕਰਦਾ, ਮੈਂ ਐਡ ਕਰ।
ਤੇ ਸ- ਹੈਂ? ਹਾਂ।
ਸੋ ਇਹਦੇ 'ਚ ਨਾ ਜਿਵੇਂ ਤੁਹਾਡਾ ਸਵਾਲ ਆ ਵੀ ਇਹ ਕਿੱਥੋਂ ਸਿਸਟਮ ਲਿਆ ਸੀ, ਇੰਡੀਆ 'ਚ ਨਹੀਂ ਹੈ ਟੈਕਨੀਕ ਹਜੇ, ਬਾਹਰਲੇ ਦੇਸ਼ਾਂ 'ਚ ਹੈਗੀ ਆ।
ਹਰਿਆਣਾ 'ਚ ਕੀ ਫਾਰਮਰ ਯੂਜ਼ ਕਰਦੇ?
ਹਰਿਆਣੇ ਉਹ ਬਾਹਰੋਂ ਲੈ ਕੇ ਆਇਆ, ਉਹ ਵੀ ਅਸੀਂ ਜਾ ਕੇ ਆਏ ਉਹਦੇ ਕੋਲ, ਉਹਦੇ ਕੋਲ ਵੀ ਅਸੀਂ ਦੇਖ ਕੇ ਆਏ, ਉਹਦਾ ਪੂਰਾ ਤਸੱਲੀ ਕਰਕੇ ਆਏ ਵੀ ਕੀ ਹੈ। ਉਹ ਵੀ ਬਾਹਰ ਦੀ ਟੈਕਨੀਕ ਆ, ਇੱਥੇ ਹਜੇ ਇੰਡੀਆ 'ਚ ਬਣਨੀ ਨਹੀਂ ਸ਼ੁਰੂ ਹੋਇਆ ਜਿਹੜਾ ਸਿਸਟਮ। ਅਸੀਂ ਵੀ ਬਾਹਰੋਂ ਮੰਗਾਇਆ, ਯੂ ਐਸ ਤੋਂ ਮੰਗਾਇਆ ਸੀ। ਸੋ ਅਸੀਂ ਉਹਨੂੰ ਲਾ ਕੇ ਇਸ ਟਰੈਕਟਰ 'ਤੇ ਸਾਰਾ ਉਹਨੂੰ ਇਵੈਲੂਏਟ ਕੀਤਾ, ਜ- ਜਿਹੜੇ ਅਲੱਗ-ਅਲੱਗ ਆਪਰੇਸ਼ਨ ਹੁੰਦੇ ਆ, ਚਾਹੇ ਟਿੱਲੇਜ ਆ, ਚਾਹੇ ਸੀਡਿੰਗ ਆ, ਚਾਹੇ ਸਪਰੇਇੰਗ ਆ। ਸੋ ਅਲੱਗ-ਅਲੱਗ ਜਿਹੜੇ ਵੀ ਕੰਮ ਆਪਾਂ ਟਰੈਕਟਰ ਤੋਂ ਲੈਣੇ ਨੇ, ਉਹ ਤੇ ਇਵੈਲੂਏਟ ਕਰਕੇ ਫਿਰ ਜ਼ਿਮੀਂਦਾਰਾਂ ਨੂੰ ਅਸੀਂ ਦੱਸਾਂਗੇ ਵੀ ਇਹਦਾ ਕਿੰਨਾ ਕੁ ਫਾਇਦਾ ਹੋਣਾ।
ਕੋਈ ਲੇਬਰ ਕਾਸਟ ਘਟੇਗੀ ਅਗਰ ਫਾਰਮਰ ਯੂਜ਼ ਕਰਦਾ ਤਾਂ?
ਬਿਲਕੁਲ ਬਿਲਕੁਲ, ਲੇਬਰ ਕਾਸਟ ਘਟਣੀ ਤਾਂ ਵੀ ਕਿਉਂਕਿ ਲੇਬਰ ਦੀ ਪ੍ਰੋਡਕਟਿਵਿਟੀ ਵੱਧ ਜਾਣੀ ਹੈ। ਵੀ ਜੇ ਬੰਦਾ ਹੁਣ ਅੱਠ ਘੰਟੇ ਕੰਮ ਕਰਦਾ ਤਾਂ ਇਹਦੇ ਨਾਲ ਦਸ ਘੰਟੇ, ਬਾਰਾਂ ਘੰਟੇ, ਜਿੰਨਾ ਚਾਹੁੰਦਾ ਉਹ ਕੰਮ ਕਰ ਸਕਦਾ। ਥਕਾਵਟ ਬਹੁਤ ਘੱਟ ਜਾਂਦੀ ਡਰਾਈਵਰ ਦੀ।
ਇਨਪੁਟ ਕਾਸਟ ਵੀ ਘਟੇਗੀ ਇਨਪੁਟ, ਕਿਉਂਕਿ ਇਹਨੇ ਓਵਰਲੈਪਿੰਗ ਨਹੀਂ ਕਰਨੀ।
ਠੀਕ ਹੈ ਸਰ, ਜਿਸ ਤਰ੍ਹਾਂ ਹੁਣ ਇਹ ਇਹ ਤੁਸੀਂ ਬਾਹਰੋਂ ਮੰਗਾਈ ਹੈ ਤੇ ਜੇ ਡਿਮਾਂਡ ਕਰਨਗੇ ਫਾਰਮਰਸ ਹੁਣ ਜ਼ਿਆਦਾ ਆਉਣਗੇ ਤਾਂ ਕਿਵੇਂ ਫਿਰ ਐਡਰੈਸ ਕਰੋਗੇ ਉਹਨੂੰ?
ਉਹ ਸਾਡੇ ਨਾਲ ਹੁਣ ਜਿਵੇਂ ਕੰਪਨੀਆਂ ਨੂੰ ਲੱਗ ਰਿਹਾ ਪਤਾ, ਤਾਂ ਉਹ ਕੰਪਨੀਆਂ ਬਣਾਉਣਾ ਸ਼ੁਰੂ ਕਰਤਾ। ਕੰਪਨੀਆਂ ਨੇ ਸਾਡੇ ਕੋਲ ਆਉਂਦੇ ਨੇ। ਹੁਣ ਸਾਡੇ ਕੋਲ ਇੱਕ ਮਸ਼ੀਨ ਟੈਸਟ ਹੋਣ ਲਈ ਆਈ ਹੋਈ ਆ, ਸੋ ਉਹਨਾਂ ਨੇ ਸਾਡੇ ਤੋਂ ਪੁੱਛ ਕੇ ਮਤਲਬ ਬਣਾਉਣ ਲੱਗ ਗਏ ਨੇ, ਕਿਉਂਕਿ ਅਸੀਂ ਬਣਾਉਣੇ ਨਹੀਂ ਹੁੰਦੀਆਂ ਮਸ਼ੀਨਾਂ, ਅਸੀਂ ਤਾਂ ਆਰ ਐਨ ਡੀ ਕਰਨੀ ਹੁੰਦੀ ਹੈ। ਆਰ ਐਨ ਡੀ ਤੋਂ ਬਾਅਦ ਮਸ਼ੀਨਾਂ ਤੇ ਮੈਨੂਫੈਕਚਰਰ ਨੇ ਬਣਾਉਣੀਆਂ ਨੇ, ਅਸੀਂ ਉਹਨਾਂ ਨੂੰ ਤਕਨੀਕ ਫਿਰ ਦੇ ਦਿੰਦੇ ਹਾਂ, ਫਿਰ ਉਹ ਬਣਾਉਣੀ ਸ਼ੁਰੂ ਕਰ ਦਿੰਦੇ ਨੇ। ਇੱਕ ਮੈਨੂਫੈਕਚਰਰ ਆ ਰਿਹਾ ਜਿਹੜਾ ਬਣਾ ਰਿਹਾ ਇਹਨੂੰ ਹੁਣ।
ਠੀਕ ਹੈ।